ਫਿਰੋਜ਼ਪੁਰ 'ਚ ਰੈੱਡ ਕਰਾਸ ਤੇ Ministry of Social Justice and Empowerment ਦੇ ਸਹਿਯੋਗ ਦੇ ਨਾਲ ਅੰਗਹੀਣ ਲੋਕਾਂ ਦੇ ਲਈ ਇੱਕ ਵਿਸ਼ਾਲ ਕੈਂਪ ਲਗਾਇਆ ਗਿਆ। ਇਸ ਦੌਰਾਨ ਤਿੰਨ ਸੌ ਦੇ ਕਰੀਬ ਅਪਾਹਜ ਲੋਕਾਂ ਨੂੰ ਤੀਹ ਲੱਖ ਕੀਮਤ ਦੇ ਕਰੀਬ ਟਰਾਈਸਾਈਕਲ, ਆਰਟੀਫੀਸ਼ੀਅਲ ਲਿੰਬਸ, ਵੀਲਚੇਅਰ ਤੇ ਕਈ ਹੋਰ ਉਪਕਰਨ ਦਿੱਤੇ ਗਏ ਨੇ। ਮੌਕੇ ਤੇ ਪਹੁੰਚੇ ਐਮਪੀ ਸ਼ੇਰ ਸਿੰਘ ਘੁਬਾਇਆ ਤੇ ਡੀਸੀ ਖਰਬੰਦਾ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਇਹ ਚੰਗੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੇ ਨਾਲ ਅਪਾਹਜ ਲੋਕ ਵੀ ਆਤਮ ਨਿਰਭਰ ਹੋ ਸਕਣਗੇ।
ਅਲੱਗ-ਅਲੱਗ ਸਕੀਮਾਂ ਵੀ ਡੀ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਕਿ ਇੱਕ ਲੋਨ ਲੈ ਕੇ ਉਹਦਾ ਆਪਣਾ ਕੰਮ ਰੁਜ਼ਗਾਰ ਚਲਾ ਸਕਦੇ, ਆਟੋ ਰਿਕਸ਼ਾ ਲੈ ਸਕਦੇ, ਹੋਰ ਕੋਈ ਅ, ਜੋ ਸਟਿਚਿੰਗ ਕਰ ਸਕਦਾ ਹੈ, ਜੋ ਅਲੱਗ-ਅਲੱਗ ਤਰ੍ਹਾਂ ਦਾ ਉਹ ਸਾਰਾ ਕੁਝ ਜਿਹੜਾ ਪੰਜਾਬ ਸਰਕਾਰ ਉਹਦੇ ਵਿੱਚ ਇਹਨਾਂ ਨੂੰ ਦੇਣ ਵਾਸਤੇ ਤਿਆਰ ਹੈ।
ਆਪਣਾ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੇ ਉੱਦਮ ਸਦਕਾ ਸਾਡੇ ਐਮਪੀ ਸਾਹਿਬ ਅੱਜ ਘੁਬਾਇਆ ਸਾਹਿਬ ਇੱਥੇ ਆਏ ਨੇ ਔਰ ਅੱਜ ਅਸੀਂ ਜਿਹੜਾ ਆਪਣੇ ਉਹ ਲੋਕ ਜਿਨ੍ਹਾਂ ਦੇ ਹੱਥ ਪੈਰ ਪੂਰੇ ਨਹੀਂ ਹੈ ਔਰ ਉਹਨਾਂ ਦੀ ਮਦਦ ਵਾਸਤੇ ਕੋਈ ਹੀਅਰਿੰਗ ਏਡਸ ਹੈ, ਕਿਸੇ ਦਾ ਕੋਈ ਮੋਬਾਈਲ ਦੀ ਏਡ ਲੈਣੀ ਹੈ, ਕਿਸੇ ਨੇ ਕੋਈ ਆਰਟੀਫਿਸ਼ੀਅਲ ਲਿੰਬਸ ਲੈਣੀ ਹੈ, ਤਕਰੀਬਨ ਤੀਹ ਲੱਖ ਤੋਂ ਵੀ ਵੱਧ ਦੇ ਜਿਹੜੇ ਅਸੀਂ ਅੱਜ ਆਰਟੀਫਿਸ਼ੀਅਲ ਲਿੰਬਸ ਦਿੱਤੇ ਨੇ। ਔਰ ਨਾਲ ਮੈਂ ਆਪਣੇ ਇਹਨਾਂ ਸੱਜਣਾਂ ਨੂੰ ਬੇਨਤੀ ਕੀਤੀ ਹੈ ਕਿ ਕੱਲਾ ਸਰਕਾਰ ਦੀ ਜਿਹੜੀ ਹੈਗੀ ਹੈ ਦੇਣ ਉੱਤੇ ਨਾ ਰੱਖੋ। ਸਰਕਾਰ ਦਾ ਧੰਨਵਾਦ ਹੈ ਕਿ ਉਹਨਾਂ ਸਰਕਾਰ ਤੁਹਾਡੇ ਵਾਸਤੇ ਮੁਫਤ ਲਿੰਬਸ ਦੇ ਰਹੀ ਹੈ, ਪਰ ਨਾਲ ਆਪਾਂ ਹਰ ਰੋਜ਼ ਆਪਣੇ ਹੱਥਾਂ ਨਾਲ ਕੰਮ ਕਰੀਏ। ਜੇ ਪੈਰ ਨਹੀਂ ਕੰਮ ਕਰਦੇ, ਹੱਥਾਂ ਨਾਲ ਕੰਮ ਕਰੀਏ, ਕਿਉਂਕਿ ਅਸੀਂ ਇੱਕ ਦੂਜੇ ਤੋਂ ਸਿੱਖਣਾ ਹੈ।
ਉਧਰ ਅੰਗਹੀਣ ਲੋਕਾਂ ਨੇ ਇਸ ਉਪਰਾਲੇ ਤੇ ਕੇਂਦਰ ਤੇ ਸੂਬਾ ਸਰਕਾਰ ਦਾ ਧੰਨਵਾਦ ਕੀਤਾ ਹੈ। ਫਿਰੋਜ਼ਪੁਰ ਤੋਂ ਸਨੀ ਚੋਪੜਾ, Jagbani ਟੀਵੀ।